ਹਾਂਜੀ, ਅੱਜ ਦਾ ਵਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ ਜਗਨਨਾਥ ਫੈਕਟਰੀ ਚੋਂ। ਤੇ ਆਪਾਂ ਗੱਡੀ ਭਰਨ ਆਏ ਸੀ ਜਗਨਨਾਥ ਫੈਕਟਰੀ 'ਚ, ਤੇ ਆ ਆ ਗਈ ਜੀ ਜਗਨਨਾਥ ਫੈਕਟਰੀ। ਤੇ ਇੱਧਰ ਭਰਦੀ ਆ ਗਿੱਟੀ। ਤੇ ਆਪਾਂ ਲੈਣ ਆਏ ਸੀਗੇ ਜਗਨਨਾਥ ਫੈਕਟਰੀ ਚੋਂ ਬਲੇਟ ਭਰਨ, ਤੇ ਆ ਇੱਧਰ ਹੋਟਲ ਆ ਜਾਂਦਾ ਗਾ। ਚਲੋ ਆਪਾਂ ਚੱਲਦੇ ਹਾਂ ਜਗਨਨਾਥ ਫੈਕਟਰੀ ਦੇ ਅੰਦਰ ਤੇ ਦੇਖਦੇ ਹਾਂ ਅੰਦਰਲਾ ਮਾਹੌਲ ਕੀ ਬਣਦਾ। ਤੇ ਆ ਇੱਥੇ ਆਪਣੀ ਗੱਡੀ ਆ, ਬਲੇਟ ਲੋਡ ਹੋਣ ਲੱਗੀ ਵੀ ਆ। ਤੇ ਦੇਖੋ ਗਰਮ ਗਰਮ ਪੂਰੇ ਬਲੇਟ, ਬੰਦਾ ਪਾਣੀ ਪਾਉਂਦਾ, ਠੰਡੇ ਕਰਦਾ, ਕਿਵੇਂ ਅੱਗ ਨਿਕਲਦੀ ਹੈ ਬਲੇਟਾਂ 'ਚੋਂ। ਤੇ ਆਹ ਦੇਖੋ ਇੱਧਰ ਕਿੱਡੇ ਕਿੱਡੇ ਫੈਕਟਰੀ ਦੇ ਵਿੱਚ ਪੱਖੇ ਲੱਗੇ ਹੋਏ ਨੇ ਠੰਡੇ ਕਰਨ ਲਈ। ਤੇ ਆਹ ਪਾਣੀ ਵਾਲਾ, ਇਹਦੇ ਵਿੱਚ ਪਾਣੀ ਡਿੱਗਦਾ ਗਿਆ, ਕਿੰਨਾ ਪ੍ਰੈਸ਼ਰ ਆ ਪਾਣੀ ਦਾ ਮਸ਼ੀਨਾਂ ਨੂੰ ਠੰਡੀਆਂ ਕਰਨ ਲਈ। ਪਾਈਪ ਲਾਈਨ ਆ, ਸਾਰਾ ਏਰੀਆ ਇੱਥੇ ਪਾਣੀ ਵਾਲਾ ਹੀ ਆ ਜਾਂਦਾ। ਤੇ ਆ ਇੱਧਰੋਂ ਆਪਾਂ ਗੱਡੀ ਲੋਡ ਕਰਨੀ ਆ, ਤੇ ਇੱਥੇ ਬਲੇਟ ਬਣਦੇ ਨੇਗੇ ਜਿਹੜੇ ਆਪਾਂ ਜੰਮੂ ਲਈ ਲੋਡ ਕਰਨੇ ਨੇ। ਆ ਦੇਖੋ ਕਿੰਨਾ ਸਾਰਾ ਬਲੇਟ ਪਿਆ ਗਾ ਤੇ ਜਿਹੜਾ ਆਪਾਂ ਲੈ ਕੇ ਜਾਣਾ ਗਾ। ਤੇ ਉਹ ਉੱਤੇ ਭੱਠੀ ਆ। ਤੇ ਦੇਖੋ ਕਿੰਨਾ ਬਲੇਟ ਪਿਆ, ਬਲੇਟ ਹੀ ਬਲੇਟ ਪਏ ਨੇ ਪੂਰੇ ਭਰੇ ਹੋਏ, ਜਿਹੜੇ ਆਪਾਂ ਕਰਕੇ ਲੈ ਕੇ ਜਾਣੇ ਨੇ ਲੋਡ ਜੰਮੂ ਲਈ। ਤੇ ਹੁਣ ਆਪਾਂ ਚੱਲਦੇ ਆਂ ਆਪਣੀ ਗੱਡੀ ਦੇ ਵੱਲ ਤੇ ਦੇਖਦੇ ਆਂ ਆਪਣੀ ਗੱਡੀ ਕਿੱਥੇ ਖੜੀ ਆ। ਆਪਾਂ ਤੋਂ ਪਹਿਲਾਂ ਗੱਡੀ ਦਾ ਨੰਬਰ ਹੈਗਾ, ਤੇ ਇਹ ਤੋਂ ਬਾਅਦ ਆਪਣੀ ਗੱਡੀ ਦਾ ਨੰਬਰ ਆਊਗਾ, ਤੇ ਉਦੋਂ ਬਾਅਦ ਉਹ ਸਿਗਣਾ ਦਾ ਚੱਕਾ, ਉਹਦਾ ਨੰਬਰ ਹੈਗਾ। ਤੇ ਆਹ ਲਾਈਨ ਲੱਗੀ ਵੀ ਆ, ਸਾਹਮਣੇ ਕੰਡਾ ਆ, ਸਾਰੀਆਂ ਲੋਡਿੰਗ ਲਈ ਗੱਡੀਆਂ ਖੜੀਆਂ ਨੇ। ਤੇ ਆਹ ਦੇਖੋ ਇਹਨਾਂ ਦੀ ਮਰਸਡੀ ਬੈਂਜ ਦਾ ਟਿੱਪਰ ਖੜਾ ਫੈਕਟਰੀ ਵਾਲਿਆਂ ਦਾ। ਤੇ ਇੱਥੇ ਸਾਰੀਆਂ ਗੱਡੀਆਂ ਲੋਡ ਲਈ ਖੜੀਆਂ ਨੇ। ਆ ਟਿੱਪਰ ਅੰਦਰ ਜਿਹੜੇ ਨੇ ਮਾਲ ਛੱਟਣਗੇ। ਆ ਦੇਖੋ ਪਾਣੀ ਦੀ ਹੌਦੀ, ਮਸ਼ੀਨਾਂ ਠੰਡੀਆਂ ਕਰ ਲਈ। ਆਹ ਦੇਖੋ ਇੱਕ ਚੀਜ਼, ਆ ਸਾਡਾ ਘੋੜਾ ਖੜਾ ਗਾ। ਤੇ ਇੰਜੀਨੀਅਰਾਂ ਦਾ ਕਮਾਲ ਹੈਗਾ, ਦੇਖੋ ਕਿੱਡੀ ਪਾਈਪਲਾਈਨ ਪਾਈ ਵੀ ਆ, ਉਹ ਉੱਤੇ ਰੋਲਰ ਜਿਹਾ ਘੁੰਮਦਾ, ਉਹ 'ਚ ਨਿਰੀ ਅੱਗ ਹੀ ਅੱਗ ਆ। ਸਾਰਾ ਫੈਕਟਰੀ ਦਾ ਕੰਮ ਉਹਦੇ ਸਿਰ ਤੇ ਚੱਲਦਾ। ਤੇ ਇੱਧਰ ਵੀ ਆ। ਤੇ ਚਲੋ ਆਪਾਂ ਆਪਣੀ ਗੱਡੀ ਚੜ੍ਹਦੇ ਆਂਗੇ ਹੁਣ। ਤੇ ਆ ਸਾਡਾ ਚੋਬਰ ਪਿਆ ਗਾ ਸੁੱਤਾ। ਤੇ ਜਿਹੜਾ ਰੋਲਰ ਜਿਹਾ ਘੁੰਮਦਾ ਨਾ ਉੱਤੇ, ਬਹੁਤ ਤਕੜਾ ਗਾ, ਵੱਡਾ, ਇਹਦੇ ਸਿਰ ਤੇ ਹੀ ਸਾਰਾ ਫੈਕਟਰੀ ਦਾ ਕੰਮ ਚੱਲਦਾ ਗਾ। ਦੋ ਰੋਲਰ ਨੇ, ਇੱਕ ਇਹ ਆ, ਇੱਕ ਪਿੱਛੇ ਆ। ਲਓ ਜੀ, ਸਾਡੇ ਮੁੰਡੇ ਨੇ ਤਾਂ ਐਨਕਾਂ ਲਾ ਲਈਆਂ, ਕਹਿੰਦਾ ਮੈਂ ਤਾਂ ਐਨਕਾਂ ਹੀ ਲਾਉਣੀਆਂ। ਤੇ ਆਪਣੀ ਗੱਡੀ ਲੋਡਿੰਗ ਲਈ ਤਿਆਰ, ਲੋਡਿੰਗ ਤੇ ਪੁਆਇੰਟ ਤੇ ਲੱਗੀ ਵੀ ਆ, ਤੇ ਉਹ ਸਾਫ਼ ਕਰ ਰਿਹਾ ਸੀ। ਤੇ ਆ ਇਦੂ ਬਾਅਦ ਇਹਦਾ ਨੰਬਰ ਆਗਾ। ਉਹ ਦੇਖੋ ਕਿੰਨਾ ਇੰਜੀਨੀਅਰ ਨੇ ਕਮਾਲ ਕਰੀ ਵੀ ਆ, ਕਿੱਡਾ ਤਕੜਾ ਪ੍ਰੋਜੈਕਟ ਲਾਇਆ ਪਿਆ ਗਾ। ਤੇ ਆਹ ਰੋਲਰ ਜਿਹੇ ਦੇ ਸਿਰ ਤੇ ਹੀ ਉਹ ਚੱਲਦੀ ਆ ਫੈਕਟਰੀ, ਸਾਰਾ ਕੁਛ ਇਹਦੇ ਸਿਰ ਤੇ ਹੀ ਚੱਲਣਾ ਗਾ। ਇਹਨੇ ਮਾਲ ਪਿਘਲਾ ਕੇ ਗਾਹਾਂ ਭੇਜਣਾ, ਇਹਦੇ ਵਿੱਚ ਦੀ ਬਹੁਤ ਦੀ ਅੱਗ ਚੱਲਦੀ ਹੈ। ਪਰ ਕੈਮਰੇ 'ਚ ਤਾਂ ਦਿਖਦਾ ਨਹੀਂ, ਊਂ ਮੈਨੂੰ ਦਿਖਦਾ ਪਾਈਪ ਲਾਈਨਾਂ ਵਿੱਚ ਦੀ ਅੱਗ ਵਰਦੀ। ਦੇਖੋ ਇੰਨਾ ਤਕੜਾ, ਕਿੰਨਾ ਵੱਡਾ ਰੋਲ ਆ ਗਿਆ ਇਹ, ਕਿੰਨੀਆਂ ਗੱਡੀਆਂ ਤੇ ਆਇਆ ਉਹ, ਟੋਟੇ ਆਏ ਹੋਣਗੇ ਤੇ ਜੋੜਿਆ ਹੋਊ। ਤੇ ਦੇਖੋ ਕਿੰਨਾ ਇਹਦਾ ਉਹ, ਆਪਣੀ ਗੱਡੀ ਉਹ ਖੜੀ ਆ। ਤੇ ਆਹ ਚੱਕੋ, ਗੱਡੀ ਪੈਂਹਠ ਤੇ ਲੱਗ ਗਈ ਤੇ ਬੰਦਾ ਮਾਰ ਲੱਗਿਆ ਬਾਈ ਝਾੜੂ। ਕਹਿੰਦੇ ਅਸੀਂ ਤਾਂ ਬਾਬਿਓ ਸਾਫ਼ ਕਰਕੇ ਭਰਾਉਣੀ ਆ ਉਹ ਚੁੰਬਕ ਨਾਲ। ਚਲੋ ਜੀ, ਉਹਨੇ ਚੁੰਬਕ ਨਾਲ ਭਰਤੀ, ਗੱਡੀ ਸਾਡੀ ਡਨ ਹੋਣ ਵਾਲੀ ਆ, ਪੂਰੀ ਭਰਨ ਵਾਲੀ ਆ। ਤੇ ਉਦੋਂ ਬਾਅਦ ਅਸੀਂ ਜਾਵਾਂਗੇ ਜੀ ਕੰਡਾ ਕਰਵਾਉਣ। ਚਲੋ ਗੱਡੀ ਭਰ ਕੇ ਅਸੀਂ ਕੰਡਾ ਕਰਾਉਣ ਗਏ। ਚੜ੍ਹਾਈ ਜੀ ਵੱਧ ਕਰਕੇ, ਬਾਹਲੀ ਜਗ੍ਹਾ ਉੱਚੀ ਕਰਕੇ ਗੱਡੀ ਦੇ ਧੂੰਆਂ ਮਿੱਟੀ ਦੀਆਂ ਹਨੇਰੀਆਂ ਮਿਲਾਉਂਦੀ ਜਾਂਦੀ ਆ, ਕਿਉਂ ਇਹਦਾ ਲਾਇਸੈਂਸਰ ਥੱਲੇ ਆ ਨਾ ਬੀ ਐਸ ਸਿਕਸ ਦਾ, ਤੇ ਇਹ ਗਰਦਾ ਬਹੁਤ ਠਾਲਦੀ ਆ। ਤੇ ਆਪਾਂ ਹੁਣ ਚੱਲੇ ਆ ਕੰਡੇ ਵੱਲ ਤੇ ਕੰਡਾ ਕਰਾ ਕੇ ਦੇਖਦੇ ਆ ਵੀ ਸਾਡਾ ਵਜਨ ਓਕੇ ਹੁੰਦਾ ਕਿ ਨਾ ਹੁੰਦਾ, ਵੀ ਕੀ ਆ ਵਾਧਾ ਘਟਦਾ ਸਾਡਾ ਵਜਨ, ਇਹ ਸਾਨੂੰ ਜਾ ਕੇ ਪਤਾ ਲੱਗੂਗਾ। ਉਹ ਸਾਹਮਣੇ ਕੰਡਾ ਤੇ ਕੰਡੇ ਤੇ ਚਾੜ੍ਹ ਲਏ ਅਸੀਂ, ਤੇ ਉੱਧਰੋਂ ਇਹਨਾਂ ਦਾ ਸ਼ਾਰਟ ਸਰਕਟ ਹੋ ਗਿਆ ਤੇ ਸਾਡਾ ਮੁੰਡਾ ਕਹਿੰਦਾ ਬਹਿ ਜਾਓ ਭਾਈ, ਥੱਲੇ ਹੀ ਬਹਿ ਜਾਓ। ਸ਼ਾਰਟ ਸ਼ਾਰਟ ਸਰਕਟ ਹੋਇਆ ਕਰਕੇ ਤੇ ਮਗਰ ਲਾਈਨ ਲੱਗ ਗਈ ਘੱਟ
ਤੇ ਸਾਡਾ ਵਜਨ ਵੱਧ ਗਿਆ ਸੀ, ਨੱਬੇ ਪੀਸ ਪਏ ਸੀ ਤੇ ਹੁਣ ਇੱਕ ਪੀਸ ਕਢਾਉਣਾ, ਇਹਨਾਂ ਨੇ ਲਿਖਤਾ ਵੀ ਇੱਕ ਪੀਸ ਕੱਢ ਕੇ ਆਓ। ਤੇ ਹੁਣ ਅਸੀਂ ਆਏ ਹਾਂ ਤੇ ਇੱਕ ਪੀਸ ਕੱਢਣ, ਵਜਨ ਜ਼ਿਆਦਾ ਹੋ ਗਿਆ ਸੀਗਾ ਤੇ ਉਹ ਉੱਧਰ ਸਾਦਾ ਤੇ ਉਹ ਚੁੰਬਕ ਪਾਉਣਗੇ ਹੁਣ। ਪਹਿਲਾਂ ਦੂਆ ਪਾਇਆ ਜੀ ਖਿੱਚ ਜੀ, ਹੁਣ ਚੁੰਬਕ ਪਾ ਕੇ ਤੇ ਫਿਰ ਸਾਡਾ ਇੱਕ ਪੀਸ ਲਾਉਣਗੇ ਤੇ ਫਿਰ ਸਾਡਾ ਵਜਨ ਓਕੇ ਹੋਊ। ਆ ਦੇਖੋ ਕਾਗਜ਼ੀ ਕਾਰਵਾਈ ਐ ਤੇ ਲਿਖ ਕੇ ਭੇਜਿਆ ਕੰਡੇ ਤੋਂ ਵੀ ਇੱਕ ਪੀਸ ਕੱਢ ਕੇ ਆਓ ਤਾਂ ਵਜਨ ਓਕੇ ਹੋਊ, ਤੇ ਵਜਨ ਤੁਹਾਡਾ ਜ਼ਿਆਦਾ ਹੋ ਗਿਆ। ਤੇ ਹੁਣ ਉਹ ਚੁੰਬਕ ਲੈ ਕੇ ਆਊਗਾ ਤੇ ਫਿਰ।